ਦੀ ਗੁੰਡੇ ਕਰ ਰਹੇ ਆ ਤੇ MLA ਨਾਲ ਖੜਾ ਸਰਕਾਰ ਹੋ ਕੇ, ਤੇ ਪੁਲਿਸ ਉਹਦੀ ਬੰਦੀ ਬਣੀ ਹੋਈ ਆ।
ਸਾਰਾ ਕੁਝ ਹੁਣ ਮੀਡੀਆ ਨੇ ਦੇਖ ਲਿਆ, ਮੈਨੂੰ ਕੀ ਪੁੱਛਦੇ ਹੋ?
ਉਹ ਖੜਾ ਨੀਟੂ, ਜਿੰਨਾ ਚਿਰ ਉਹਨੂੰ ਬਾਹਰ ਨਹੀਂ ਆਉਂਦਾ ਮੈਂ ਉਰੇ ਖੜਾ, ਨਾਲ ਲੈ ਕੇ ਜਾਵਾਂਗੇ। ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ।
ਜੋ ਗੁੰਡਾਗਰਦੀ ਭਾਜਪਾ ਦਾ ਕੇਂਦਰੀ ਮੰਤਰੀ ਇੱਥੇ ਕਰਕੇ ਗਿਆ, ਸੈਂਟਰ ਦੀ ਪਾਵਰਾਂ ਨਾਲ ਪੰਜਾਬੀਆਂ ਦੇ ਉੱਤੇ ਆਪਣੀ ਤਾਕਤ ਜਮਾ ਰਿਹਾ।
ਇੱਕ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਆ, ਡਰੇ ਹੋਏ ਨੇ ਉਹ ਤੋਂ ਤੇ ਘਬਰਾਏ ਹੋਏ ਆ, ਤਮਾਸ਼ਾ ਕਰ ਰਹੇ ਆ।
ਜੇ ਤੂੰ ਆਪਣੇ ਅਸਲ ਦਾ ਵਾਂ, ਕੱਲੇ ਨਾਲ ਕੱਲਾ ਟੱਕਰ ਲਾ। ਜੇ ਤੂੰ ਆਪਣੇ ਅਸਲ ਦਾ ਵਾਂ,
ਮੈਂ ਤਾਂ ਕੱਲਾ ਖੜਾ, ਇਹ ਗੁੰਡਿਆਂ ਤੋਂ ਭੱਜਾਂਗੇ ਅਸੀਂ?
ਜੇ ਤੇਰੇ 'ਚ ਜਰਾ ਕੁ ਮਰਦਾਨਗੀ ਆ ਤਾਂ ਤੂੰ ਆਪਣੇ ਕੱਲੀ ਸਿਕਿਉਰਿਟੀ ਨੂੰ ਛੱਡ ਕੇ ਕੱਲੇ ਨਾਲ ਕੱਲਾ ਦੇਖ ਲਾ।
ਦਲਾਲ ਨੇ, ਸ਼ਰਾਬ ਚੋਰੀ ਕਰਨ ਵਾਲੇ ਆ, ਜੇਬ ਕਤਰੇ ਆ, ਸਾਰੇ ਇਕੱਠੇ ਹੋਏ।
ਗਾਲ ਕੱਢ ਕੇ ਉੱਪਰ ਖੜ ਕੇ ਗੱਡੀ ਦੇ ਉੱਤੇ ਨਿੰਦਿਆ ਕਰ ਰਿਹਾ।
ਇਹ ਜੇ ਪੁਲਿਸ ਇਸ ਤੇ ਕਾਰਵਾਈ ਨਹੀਂ ਕਰਦੀ ਤੇ ਅਗਲੀ ਕਾਰਵਾਈ ਅਸੀਂ ਕਰਾਂਗੇ। MLA ਆਪਣੇ ਗੁੰਡੇ ਲੈ ਕੇ ਉਹਨੂੰ ਬੰਦਕ ਬਣਾਈ ਬੈਠਾ ਏ, ਬੰਦਕ ਬਣਾ ਕੇ ਖੜਾ ਏ। ਦੀ ਗੁੰਡੇ ਕਰ ਰਹੇ ਆ ਤੇ MLA ਨਾਲ ਖੜਾ ਏ ਸਰਕਾਰ ਹੋ ਕੇ, ਤੇ ਪੁਲਿਸ ਉਹਦੀ ਬੰਦੀ ਬਣੀ ਹੋਈ ਆ। ਆ ਦਸ ਕ ਬੰਦੇ ਆ ਗੁੰਡਾਗਰਦੀ, ਅੰਦਰ ਸਾਡੇ ਬੰਦੇ ਆ ਜਿਹੜੇ ਉਹ ਖੜਾ ਨੀਟੂ, ਜਿੰਨਾ ਚਿਰ ਉਹਨੂੰ ਬਾਹਰ ਨਹੀਂ ਆਉਂਦਾ ਮੈਂ ਉਰੇ ਖੜਾ, ਨਾਲ ਲੈ ਕੇ ਜਾਵਾਂਗੇ। ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ। ਤੇ ਸ਼ਰਾਬ ਪੁਲਿਸ ਕਾਰਵਾਈ ਕਰੇ, ਉਹਨੂੰ ਫੜ ਲੈ ਜੇ ਸ਼ਰਾਬ ਆ, ਪਰ ਇਹ ਗੁੰਡਾਗਰਦੀ ਧੱਕੇ ਨਾਲ ਜਿਹੜੀ ਕਰ ਰਹੇ ਆ, ਆਪ ਐਮਐਲਏ ਉਰੇ ਆ ਕੇ ਕਰਾ ਰਹੇ ਆ ਗੁੰਡਾਗਰਦੀ। ਇੱਕ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਆ, ਡਰੇ ਹੋਏ ਨੇ ਉਹ ਤੋਂ ਤੇ ਘਬਰਾਏ ਹੋਏ ਆ, ਤਮਾਸ਼ਾ ਕਰ ਰਹੇ ਆ। ਤੇ ਅਸੀਂ ਉਹਨੂੰ ਲੈ ਕੇ ਜਾਵਾਂਗੇ ਜਾਂ ਪੁਲਿਸ ਅਰੈਸਟ ਕਰਕੇ ਲੈ ਜਾਏ ਜੇ ਉਹਦੇ ਉਹਦੇ ਵਿੱਚ, ਪਰ ਆ ਬੰਦੀ ਬਣਾਇਆ ਪੁਲਿਸ ਤੇ ਇਹਨਾਂ ਦੇ ਗੁੰਡਿਆਂ ਨੇ।
ਤੁਹਾਡੇ ਤੇ ਵੀ ਬੜੇ ਜ਼ਿਆਦਾ ਇਲਜ਼ਾਮ ਲਾ ਰਹੇ ਨੇ।
ਹਾਂਜੀ,
ਤੁਹਾਡੇ ਤੇ ਵੀ ਬੜੇ ਜ਼ਿਆਦਾ ਨਾਅਰੇਬਾਜ਼ੀ ਕਰਦੇ ਨੇ।
ਉਹ ਤਾਂ ਜੋ ਮਰਜ਼ੀ ਕਰਨ, ਮੈਨੂੰ ਕੀ ਆ, ਮੈਂ ਤਾਂ ਇਕੱਲਾ ਖੜਾ। ਇਹ ਗੁੰਡਿਆਂ ਤੋਂ ਭੱਜਾਂਗੇ ਅਸੀਂ? ਇਹ ਤਾਂ ਗੁੰਡੇ ਇਕੱਠੇ ਹੋਏ ਆ ਸਾਰੇ, ਦਲਾਲ ਨੇ, ਸ਼ਰਾਬ ਚੋਰੀ ਕਰਨ ਵਾਲੇ ਆ, ਜੇਬ ਕਤਰੇ ਆ, ਸਾਰੇ ਇਕੱਠੇ ਹੋਏ। ਪਰ ਮੈਂ ਸ਼ਾਂਤੀਮਈ ਆਪਣਾ, ਮੈਂ ਨਹੀਂ ਕਿਸੇ ਨੂੰ ਡਿਸਟਰਬ ਕਰਦਾ, ਪਰ ਸਾਡਾ ਬੰਦਾ ਜਿੰਨਾ ਚਿਰ ਉਹ ਨੀਟੂ ਖੜਾ ਏ ਉਹ ਬਾਹਰ ਨਹੀਂ ਆਉਂਦੇ ਜਾਂ ਪੁਲਿਸ ਲੈ ਜੇ ਅਰੈਸਟ ਕਰਕੇ ਹੀ ਚਲੇ ਜਾਵਾਂਗੇ। ਪਰ ਅੰਦਰ ਬੰਦਕ ਬਣਾਇਆ, MLA ਆਪ ਖੜਾ ਏ ਬਾਹਰ, ਕਦੇ ਦੇਖਿਆ? ਇਹ ਜੇ ਪੁਲਿਸ ਇਸ ਤੇ ਕਾਰਵਾਈ ਨਹੀਂ ਕਰਦੀ ਤੇ ਅਗਲੀ ਕਾਰਵਾਈ ਅਸੀਂ ਕਰਾਂਗੇ। MLA ਆਪਣੇ ਗੁੰਡੇ ਲੈ ਕੇ ਉਹਨੂੰ ਬੰਦਕ ਬਣਾਈ ਬੈਠਾ ਏ, ਬੰਦਕ ਬਣਾ ਕੇ ਖੜਾ ਏ।
ਸਾਰਾ ਕੁਝ ਹੁਣ ਮੀਡੀਆ ਨੇ ਦੇਖ ਲਿਆ, ਮੈਨੂੰ ਕੀ ਪੁੱਛਦੇ ਹੋ?
ਨਹੀਂ ਚੱਲੇਗੀ ਬਾਜੀ, ਬਸ ਧੱਕੇਸ਼ਾਹੀ ਨਹੀਂ ਚੱਲੇਗੀ।
ਮੈਨੂੰ ਮੈਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਮੀਡੀਆ ਨੇ ਆਪ ਹੀ ਦੇਖ ਲਿਆ ਜੋ ਗੁੰਡਾਗਰਦੀ ਭਾਜਪਾ ਦਾ ਕੇਂਦਰੀ ਮੰਤਰੀ ਇੱਥੇ ਕਰਕੇ ਗਿਆ। ਦੋ ਨੰਬਰ ਦਾ ਧੰਦਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਸੈਂਟਰ ਦੀ ਪਾਵਰਾਂ ਨਾਲ ਪੰਜਾਬੀਆਂ ਦੇ ਉੱਤੇ ਆਪਣੀ ਤਾਕਤ ਜਮਾ ਰਿਹਾ। ਸ਼ਾਇਦ ਇਹ ਕਿਸੇ ਗੱਲ ਦੇ ਭੁਲੇਖੇ 'ਚ ਆ, ਪੰਜਾਬੀ ਕਦੇ ਝੁਕਦੇ ਨਹੀਂ ਗੇ, ਮਰ ਤਾਂ ਜਾਊਗੇ। ਤੂੰ ਡੂਢ ਸੌ ਗਨਮੈਨ ਲੈ ਕੇ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਕੇ ਉੱਪਰ ਖੜ ਕੇ ਗੱਡੀ ਦੇ ਉੱਤੇ ਨਿੰਦਿਆ ਕਰ ਰਿਹਾ। ਤੈਨੂੰ ਪੰਜਾਬੀਆਂ ਦੀ ਅਣਖ ਦਾ ਪਤਾ ਵਾ? ਤੂੰ ਤਾਂ ਡੂਢ ਸੌ ਗਨਮੈਨ ਲੈ ਕੇ ਸਾਡੀ ਅਣਖ ਨੂੰ ਵਿਗਾੜ ਰਿਹਾ। ਜੇ ਤੂੰ ਆਪਣੇ ਅਸਲ ਦਾ ਵਾਂ, ਕੱਲੇ ਨਾਲ ਕੱਲਾ ਟੱਕਰ ਲਾ। ਜੇ ਤੂੰ ਆਪਣੇ ਅਸਲ ਦਾ ਵਾਂ, ਡੂਢ ਸੌ ਗਨ।
ਡੂਢ ਸੌ ਡੂਢ ਸੌ ਗਨਮੈਨ ਲੈ ਕੇ ਤੂੰ ਕਿਸੇ ਦੀ ਧੀ ਭੈਣ ਦੀ ਗਾਲ ਕੱਢ ਰਿਹਾ। ਬੁਜ਼ਦਿਲ ਬੁਜ਼ਦਿਲਾਂ ਵਾਲਾ ਕੰਮ ਨਾ ਕਰ। ਜੇ ਤੇਰੇ 'ਚ ਜਰਾ ਕੁ ਕੋਈ ਮਰਦਾਨਗਿਰੀ ਹੈਗੀ ਆ ਤਾਂ ਕਿਤੇ ਟਾਈਮ ਬੰਨ੍ਹ ਲਾ। ਜੇ ਤੇਰੇ 'ਚ ਜਰਾ ਕੁ ਮਰਦਾਨਗੀ ਆ ਤਾਂ ਤੂੰ ਆਪਣੇ ਕੱਲੀ ਸਿਕਿਉਰਿਟੀ ਨੂੰ ਛੱਡ ਕੇ ਕੱਲੇ ਨਾ ਕੱਲਾ ਦੇਖ ਲਾ।
ਬੋਲੇ ਸੋ ਨਿਹਾਲ।